ਵੂਮਨ ਐਂਡ ਚਿਲड्रन ਹਸਪਤਾਲ ਦੇ ਵਿੱਚ ਡਾਕਟਰਾਂ ਵੱਲੋਂ ਪਰਚੇ ਵੰਡ ਕੇ ਲੋਕਾਂ ਨੂੰ ਡਾਕਟਰਾਂ ਦਾ ਸਾਥ ਦੇਣ ਦੀ ਕੀਤੀ ਅਪੀਲ ਅਤੇ 9 ਤਰੀਕ ਨੂੰ ਡਾਕਟਰ ਕਰਨਗੇ ਪੂਰੇ ਪੰਜਾਬ ਦੇ ਅੰਦਰ ਹੜਤਾਲ ਸ਼ਨੀਵਾਰ ਨੂੰ 1 ਵਜੇ ਦੇ ਲਗਭਗ ਬਠਿੰਡਾ ਦੇ ਵੂਮਨ ਐਂਡ ਚਿਲड्रन ਹਸਪਤਾਲ ਦੇ ਅੰਦਰ ਪੀ ਸੀ ਐਸ ਐਮ ਇਹ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਜਗਰੂਪ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਲਗਾਤਾਰ ਸਰਕਾਰ ਦੇ ਨਾਲ ਮੀਟਿੰਗਾਂ ਹੋ ਚੁੱਕੀਆਂ ਹਨ ਲੇਕਿਨ ਸਰਕਾਰ ਦੇ ਕੰਨਾਂ ਤੇ ਕਿਸੇ ਤਰ੍ਹਾਂ ਦੀ ਜੂੰਨ ਨਹੀਂ ਅਪਣਾ ਰਹੀ ਉਹਨਾਂ ਨੇ ਕਿਹਾ ਕਿ ਲਗਾਤਾਰ ਜੋ ਡਾਕਟਰਾਂ ਨੂੰ ਸਮੱਸਿਆਵਾਂ ਆ ਰਹੀਆਂ ਹਨ ਜਾਂ ਜੋ ਡਾਕਟਰਾਂ ਨੂੰ ਇੱਥੇ ਸੁਰੱਖਿਆ ਦਾ ਮਾਹੌਲ ਨਹੀਂ ਮਿਲ ਰਿਹਾ ਇਸ ਸਬੰਧੀ ਵੀ ਸਰਕਾਰ ਨੂੰ ਜਾਣੂ ਕਰਵਾਇਆ ਗਿਆ ਹੈ ਅਤੇ ਸਰਕਾਰ ਲਗਾਤਾਰ ਮੀਟਿੰਗਾਂ ਤੇ ਮੀਟਿੰਗਾਂ ਦੇ ਕੇ ਮੀਟਿੰਗਾਂ ਤੋਂ ਭੱਜ ਰਹੀ ਹੈ ਜਿਸ ਨੂੰ ਲੈ ਕੇ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਕੋਈ ਹੱਲ ਇਹਨਾਂ ਵੱਲੋਂ ਨਹੀਂ ਕੱਢਿਆ ਜਾ ਰਿਹਾ ਜਿਸ ਨੂੰ ਲੈ ਕੇ 9 ਸਤੰਬਰ ਨੂੰ ਪੂਰੇ ਪੰਜਾਬ ਦੇ ਅੰਦਰ ਡਾਕਟਰ ਸਰਕਾਰੀ ਹਸਪਤਾਲ ਦੇ ਡਾਕਟਰ ਜਿਹੜੇ ਉਹ ਹੜਤਾਲ ਤੇ ਜਾਣਗੇ ਅੱਜ ਇਹਨਾਂ ਵੱਲੋਂ ਬਟਿੰਡਾ ਦੇ ਊਮਨ ਐਂਡ ਚਿਲਡਰਨ ਹਸਪਤਾਲ ਵਿਖੇ ਇੱਕ ਸੈਮੀਨਾਰ ਦੇ ਤੌਰ ਤੇ ਲੋਕਾਂ ਨੂੰ ਇਕੱਠੇ ਕੀਤਾ ਗਿਆ ਤੇ ਉੱਥੇ ਲੋਕਾਂ ਨੂੰ ਇਸ ਸੰਬੰਧੀ ਜਿੱਥੇ ਜਾਗਰੂਕ ਕੀਤਾ ਗਿਆ ਉੱਥੇ ਇਹਨਾਂ ਵੱਲੋਂ ਇਹਨਾਂ ਲੋਕਾਂ ਨੂੰ ਪੰਫਲੈਟ ਵੰਡ ਕੇ ਵੀ ਇਹਨਾਂ ਨੂੰ ਜਾਗਰੂਕ ਕੀਤਾ ਗਿਆ ਤੇ ਉਸ ਦੇ ਵਿੱਚ ਡਾਕਟਰਾਂ ਨੂੰ ਕੀ ਕੀ ਸਮੱਸਿਆ ਆ ਰਹੀਆਂ ਨੇ ਸਾਰਾ ਕੁਝ ਉਹਨਾਂ ਪੰਫਲੈਟ ਦੇ ਵਿੱਚ ਲਿਖਿਆ ਹੋਇਆ ਸੀ ਅਤੇ ਲੋਕਾਂ ਨੂੰ ਇਸ ਸਬੰਧੀ ਅਵੇਅਰ ਕੀਤਾ ਗਿਆ ਤੇ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਇਹਨਾਂ ਡਾਕਟਰਾਂ ਦੇ ਨਾਲ ਮੁੱਢ ਦੇ ਨਾਲ ਮੋਢਾ ਲਾਉਣ ਤਾਂ ਜੋ ਅਸੀਂ ਲੋਕਾਂ ਨੂੰ ਚੰਗੀਆ ਸਿਹਤ ਸੁਰਤਾ ਦੇ ਸਕੀਏ। ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ ਜੀ। ਅਸੀਂ ਪੰਜਾਬ ਸਿਵਲ ਮੈਡੀਕਲ ਸਰਵਿਸੈਸ ਐਸੋਸੀਏਸ਼ਨ ਪੰਜਾਬ ਦੇ ਸੱਦੇ ਤੇ ਸਾਰੇ ਪੰਜਾਬ ਦੇ ਡਾਕਟਰਾਂ ਨੇ ਹਰੇਕ ਹਸਪਤਾਲਾਂ ਦੇ ਵਿੱਚ 9 ਤਰੀਕ ਤੋਂ ਹੜਤਾਲ ਤੇ ਜਾਣਾ ਹੈ। ਹੜਤਾਲ ਬਾਰੇ ਸਰਕਾਰ ਨੂੰ ਪਿਛਲੇ ਵੀ ਲੈ ਤਾਂ ਲਗਭਗ ਅਸੀਂ ਸੂਚਿਤ ਕਰ ਰਹੇ ਹਾਂ ਸਾਡੀਆਂ ਬਹੁਤ ਹੀ ਜ਼ਾਇਜ਼ ਮੰਗਾਂ ਨੇ ਹਸਪਤਾਲਾਂ ਦੇ ਵਿੱਚ ਬਹੁਤ ਸਾਰੀਆਂ ਪੋਸਟਾਂ ਖਾਲੀ ਨੇ 1991 ਦੇ ਹਿਸਾਬ ਨਾਲ 4600 ਪੋਸਟਾਂ ਨਿਯੁਕਤ ਕੀਤੀਆਂ ਸੀ ਜਿਨ੍ਹਾਂ ਚੋਂ 2800 ਖਾਲੀ ਨੇ ਤੇ ਜਿਹੜੇ ਡਾਕਟਰ ਕੰਮ ਕਰ ਰਹੇ ਨੇ ਉਹਨਾਂ ਤੋਂ ਗੈਰ ਡਾਕਟਰੀ ਕੰਮ ਲੈ ਕੇ ਅਲੱਗ ਤਰ੍ਹਾਂ ਦੀਆਂ ਕੰਮਾਂ ਚੁਲਝਾ ਕੇ ਉਹਨਾਂ ਨੂੰ ਖੱਜਲਖਵਾਰ ਕੀਤਾ ਜਾ ਰਿਹਾ ਹੈ ਉਹਨਾਂ ਦੀਆਂ ਤਰੱਕੀਆਂ ਰੋਕੀਆਂ ਹੋਈਆਂ ਨੇ ਇਸ ਕਰਕੇ ਡਾਕਟਰਾਂ ਦਾ ਮਨੋਬਲ ਟੁੱਟ ਰਿਹਾ ਤੇ ਉਹ ਨੌਕਰੀਆਂ ਛੱਡ ਰਹੇ ਨੇ ਲਗਾਤਾਰ ਨਵੇਂ ਡਾਕਟਰਾਂ ਦੀ ਭਰਤੀ ਨਹੀਂ ਹੋ ਰਹੀ ਸਰੱਖਿਆ ਦਾ ਕਿਸੇ ਵੀ ਕਿਸਮ ਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ ਕੋਈ ਪੱਕੇ ਤੌਰ ਤੇ ਹਾਲਾਂਕਿ ਸੁਪਰੀਮ ਕੋਰਟ ਦੀ ਡਾਇਰੈਕਸ਼ਨਾਂ ਵੀ ਆਈਆਂ ਨੇ ਕਲਕੱਤੇ ਜੱਦੀ ਵੱਡੀ ਘਟਨਾ ਹੋਈ ਹੈ ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਦੀ ਸਿਹਤ ਜਿਹੜੀ ਸਿਸਟਮ ਹੈ ਉਹਨੂੰ ਬਚਾਉਣ ਦੇ ਲਈ ਅਸੀਂ ਇਹ ਆਵਾਜ਼ ਠਾਈ ਹੈ ਜਿਹਦੇ ਨਾਲ ਪਰਚੇ ਵੰਡ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰ ਰਹੇ ਹਾਂ ਕਿ ਇਹ ਬੇਸਿਕਲੀ ਸਾਡਾ ਇਕੱਲਾ ਦਾ ਮਸਲਾ ਨਹੀਂ ਹੈ ਜੇ ਡਾਕਟਰਾਂ ਨੂੰ ਤਰੱਕੀਆਂ ਨਹੀਂ ਮਿਲਣਗੀਆਂ ਜਾਂ ਡਾਕਟਰਾਂ ਨੂੰ ਕੰਮ ਕਰਨ ਦਾ ਮਾਹੌਲ ਨਹੀਂ ਮਿਲੂ ਸੁਰੱਖਿਅਤ ਮਾਹੌਲ ਨਹੀਂ ਮਿਲੂ ਤਾਂ ਉਹ ਕੰਮ ਨਹੀਂ ਕਰਨਗੇ ਉਹ ਛੱਡ ਕੇ ਚਲੇ ਜਾਣਗੇ ਤੇ ਅਸੀਂ ਚਾਹੁੰਦੇ ਹਾਂ ਕਿ ਡਾਕਟਰਾਂ ਨੂੰ ਹਸਪਤਾਲਾਂ ਵਿੱਚ ਰੱਖਿਆ ਜਾਵੇ ਉਹਨਾਂ ਨੂੰ ਉਹ ਜਿਹਾ ਮਾਹੌਲ ਉਹ ਸਾਰੂ ਮਾਹੌਲ ਦਿੱਤਾ ਜਾਵੇ ਤਾਂ ਕਿ ਲੋਕਾਂ ਨੂੰ ਸਿਹਤ ਸਹੂਲਤਾਂ ਮਿਲਦੀਆਂ ਰਹਿਣ ਤੇ ਲੋਕ ਖੱਜਲ ਨਾ ਕਿੰਨੇ ਤੋਂ ਸਟਾਰਟ ਹੋਏ ਪਿਛਲੇ ਤੁਸੀਂ ਕਮੇਟੀ ਕਿਵੇਂ ਹੋਈ ਤੁਸੀਂ ਕੀ ਇਸਤਤ ਮੀਟਿੰਗਾਂ ਪਿਛਲੇ ਹਫਤੇ ਦੇ ਵਿੱਚ ਅਸੀਂ ਤਿੰਨ ਮੀਟਿੰਗਾਂ ਸਰਕਾਰ ਨਾਲ ਕਰ ਚੁੱਕੇ ਹਾਂ ਇਸ ਤੋਂ ਪਹਿਲਾਂ ਵੀ ਮੰਤਰੀ ਸਾਹਿਬ ਨਾਲ ਵੀ ਮੀਟਿੰਗ ਹੋਈ ਆ ਮੁੱਖ ਸਕੱਤਰਾਂ ਨਾਲ ਵੀ ਮੀਟਿੰਗਾਂ ਹੋਈਆਂ ਨੇ ਉਹਨਾਂ ਵੱਲੋਂ ਸਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਠੋਸ ਜਵਾਬ ਸਾਨੂੰ ਮਿਲ ਨਹੀਂ ਰਿਹਾ ਮੀਟਿੰਗਾਂ ਫੇਲ ਹੋਈਆਂ ਨੇ ਕਿ ਇਹ ਸੁਰੱਖਿਆ ਦਾ ਪ੍ਰਬੰਧ ਵੀ 20 ਅਗਸਤ ਨੂੰ ਮੀਟਿੰਗ ਹੋਈ ਸੀ ਜਿਹਦੇ ਵਿੱਚ ਸਾਨੂੰ ਸਿਹਤ ਮੰਤਰੀ ਸਾਹਿਬ ਨੇ ਦੱਸਿਆ ਸੀ ਕਿ 9 ਤਰੀਕ ਤੱਕ ਸਾਰਾ ਪ੍ਰਬੰਧ ਹੋਊਗਾ ਸੁਰੱਖਿਆ ਦਾ ਪਰ ਉਹ ਕਿਸੇ ਵੀ ਤਰ੍ਹਾਂ ਦਾ ਹਾਲੇ ਕੋਈ ਔਨ ਗਰਾਉਂਡ ਆਇਆ ਨਹੀਂ ਸਾਨੂੰ ਇਸ ਕਰਕੇ ਤੁਸੀਂ ਆਪਦੀ ਫੈਸਲੇ ਤੇ ਅਟਾਲਣਾ ਤੇ ਅਸੀਂ ਅਰਦਾਸ ਤੇ ਜਾਵਾਂਗੇ ਪਿਛਲੇ 2 ਮਹੀਨਿਆਂ ਚ ਆਪਣੇ ਵਿੱਚ ਹਸਪਤਾਲ ਚ ਕਾਫੀ ਡਾਕਟਰ ਜਿਹੜਾ ਬਿਲਕੁਲ ਦੇ ਦਿੱਤੇ ਜੀ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚੋਂ 8 ਤੋਂ 9 ਡਾਕਟਰਾਂ ਨੇ ਰਿਜ਼ਾਈਨ ਕਰ ਚੁੱਕਿਆ ਇਸ ਸੰਸਥਾ ਦੇ ਵਿੱਚੋਂ ਉਹ ਡਾਕਟਰ ਜਿਨ੍ਹਾਂ ਨੇ 20 25 25 ਸਾਲ ਕੰਮ ਕੀਤਾ ਸੀ ਉਹਨਾਂ ਨੇ ਰਿਜ਼ਾਈਨ ਦੀ ਵਜ੍ਹਾ ਹੀ ਇਹ ਸੀਗੀ ਕਿ ਉਹਨਾਂ ਤੋਂ ਗੈਰ ਡਾਕਟਰੀ ਕੰਮ ਲਿਆ ਜਾਂਦਾ ਸੀ ਫालतू ਕੰਮਾਂ 'ਚ ਉਲਝਾ ਕੇ ਉਹਨਾਂ ਦੀਆਂ ਤਰੱਕੀਆਂ ਰੋਕ ਕੇ ਜਿਹੜਾ ਮਾਹੌਲ ਹੈ ਉਹ ਡਾਕਟਰਾਂ ਲਈ ਸਾਜ਼ਗਰ ਨਹੀਂ ਸੀ ਇਸ ਕਰਕੇ ਉਹਨਾਂ ਨੇ ਮਜਬੂਰਨ ਤੌਰ ਤੇ ਇਹ ਨੌਕਰੀ ਛੱਡ ਦਿੱਤੀ